ਤੁਸੀਂ ਦੇਖ ਰਹੇ ਹੋ Punjab Maidan Fateh News ਦੇ ਨਾਲ ਸੱਚੀ ਸੱਚੀ ਗੁਰਬਾਣੀ ਗੁਰਮਤਿ ਵਿਚਾਰ। ਅੱਜ ਫਤਿਹ ਸਿੰਘ ਕਲੋਨੀ ਵਿਖੇ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਜੋ ਪ੍ਰਕਾਸ਼ ਦਿਹਾੜੇ ਤੇ ਜੋ ਨਗਰ ਕੀਰਤਨ ਨਿਕਲਿਆ ਗਿਆ, ਆਓ ਅਸੀਂ ਤੁਹਾਨੂੰ ਲਾਈਵ ਤਸਵੀਰਾਂ ਵਿਖਾਈਏ। ਪ੍ਰਧਾਨ ਜੀ ਤੋਂ।
ਲਿਆ ਇੱਕ ਹੋਰ ਲਿਆ। ਜਗਤਾਰ ਕਿੱਥੇ ਚਲ ਗਿਆ ਯਾਰ? ਜਗਤਾਰ ਕਿੱਥੇ ਗਾਇਬ ਹੋ ਗਿਆ?
ਭਾਈ। ਇੱਕ ਮਿੰਟ, ਅੱਬਾ, ਇੱਕ ਮਿੰਟ।
ਨਿੱਕਾ ਜਿਹਾ, ਅਜੇ ਕੱਲ੍ਹ ਮਾਤਾ ਗੁਜਰੀ ਨਾ ਛੋਟੇ, ਗੋਬਿੰਦ ਨਿੱਕਾ ਜਿਹਾ।
ਅਜੇ ਕੱਲ੍ਹ ਬੱਚਿਆਂ ਦੇ ਨਾਲ ਖੇਡੇ, ਗੋਬਿੰਦ ਨਿੱਕਾ ਜਿਹਾ। ਅੱਜ ਕੱਲ੍ਹ ਮਾਤਾ ਗੁਜਰੀ ਨਾ ਖੇਡੇ, ਗੋਬਿੰਦ ਨਿੱਕਾ ਜਿਹਾ।
ਗੋਬਿੰਦ ਨਿੱਕਾ ਜਿਹਾ, ਅਜੇ ਕੱਲ੍ਹ ਮਾਤਾ ਗੁਜਰੀ।
ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਜੋ ਜਨਮ ਦਿਹਾੜੇ ਦੇ ਸ਼ਹੀਦੀ ਦਿਹਾੜੇ ਜੋ ਨਗਰ ਕੀਰਤਨ ਨਿਕਲਿਆ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੇਖੋ ਜੀ, ਅੱਜ ਫਤਿਹ ਸਿੰਘ ਕਲੋਨੀ ਤੋਂ ਗੁਰਦੁਆਰਾ ਫਤਿਹ ਸਿੰਘ ਕਲੋਨੀ ਆ, ਸਾਹਿਬਜ਼ਾਦਾ ਫਤਿਹ ਸਿੰਘ ਤੇ ਗੁਰਦੁਆਰਾ ਵੀ ਉਹਦੇ ਨਾਂ ਤੇ ਆ ਤੇ ਕਲੋਨੀ ਦਾ ਨਾਮ ਵੀ ਉਹਦੇ ਨਾਂ ਤੇ ਹੀ ਆ। ਉੱਥੋਂ ਅੱਜ ਨਗਰ ਕੀਰਤਨ ਸਵੇਰੇ ਨਿਕਲਿਆ ਵਾ 10 ਵਜੇ ਤੇ ਵੱਖ-ਵੱਖ ਪੜਾਵਾਂ ਤੇ ਹੁੰਦਾ ਹੋਇਆ ਅੱਜ ਸਾਡੇ ਗੁਰਦੁਆਰਾ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਦੇ ਸਥਾਨ ਤੇ ਪਹੁੰਚਿਆ ਵਾ ਤੇ ਅਸੀਂ ਇੱਥੇ ਉਹਨਾਂ ਦੇ ਨਗਰ ਕੀਰਤਨ ਪਹੁੰਚਣ ਤੇ ਸੰਗਤਾਂ ਨੇ ਬਹੁਤ ਵਧੀਆ ਸਵਾਗਤ ਕੀਤਾ ਆ। ਬਹੁਤ ਵਧੀਆ ਅਸੀਂ ਆਪਣਾ ਜੋ ਵੀ ਜਿੰਨਾ ਵੀ ਕਰ ਸਕੇ ਆ, ਸਰੋਪੇ ਪਾਏ ਪੰਜ ਪਿਆਰਿਆਂ ਦੇ, ਹੋਰ ਵੀ ਸੰਗਤ ਨੂੰ ਤੇ ਫਲ ਫਰੂਟ ਵੀ ਵੰਡਿਆ ਵਾ। ਬਾਕੀ ਸਾਨੂੰ ਇਹ ਵੀ ਆ ਕਿ ਅੱਜ ਵੇਖੋ ਵੱਡੀ ਸਾਹਿਬਜ਼ਾਦੇ ਜਿਹੜੇ ਆ ਬਾਬਾ ਅਜੀਤ ਸਿੰਘ ਤੇ ਬਾਬਾ ਜੁਝਾਰ ਸਿੰਘ, ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ, ਉਹਨਾਂ ਦੇ ਸ਼ਹੀਦੀ ਦਿਹਾੜਾ ਵੀ ਚੱਲਣ ਡਿਆ ਮਾਤਾ ਗੁਜਰ ਕੌਰ ਜੀ ਦੇ। ਤੇ ਵੇਖੋ ਇਹ ਤੇ ਸਾਰਾ ਹੀ ਵੇਖੋ ਜੀ ਜਿੱਦਾਂ ਵੀ ਆ ਨਾ, ਇਹ ਗੁਰੂ ਮਹਾਰਾਜ ਦੇ ਨਾਲ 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 ਹੀ ਤੁਰਿਆ ਆਉਂਦਿਆ ਵਾ। ਉਧਰੋਂ ਸ਼ਹੀਦੀ ਦਿਹਾੜੇ ਚੱਲਣ ਡਏ ਨੇ ਤੇ ਉਧਰੋਂ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਦਿਹਾੜਾ ਵੀ ਆ ਗਿਆ ਵਾ। ਅਸੀਂ ਸਾਰੀ ਸੰਗਤਾਂ ਨੂੰ ਇਹ ਕਵਾਂਗੇ ਕਿ ਆਪਣੇ ਬੱਚਿਆਂ ਨੂੰ ਸਰਹੰਦ ਲੈ ਕੇ ਜਾਓ ਤੇ ਉੱਥੇ ਜਾ ਕੇ ਬੱਚਿਆਂ ਨੂੰ ਵਿਖਾਓ ਕਿ ਵੇਖੋ ਨਿੱਕੇ ਨਿੱਕੇ ਬੱਚਿਆਂ ਨੇ ਸੀ ਨਹੀਂ ਕੀਤੀ ਤੇ ਉਹਨਾਂ ਨੂੰ ਦੀਵਾਰਾਂ ਦੇ ਵਿੱਚ ਚਿਣ ਦਿੱਤਾ। ਤੇ ਇਸ ਕਰਕੇ ਬੱਚਿਆਂ ਨੂੰ ਵਿਖਾਓ, ਬੱਚਿਆਂ ਨੂੰ ਪਤਾ ਲੱਗੇ ਤੁਹਾਡਿਆਂ ਨੂੰ ਕਿ ਕੀ ਵੇਖੋ ਗੁਰੂ ਗੋਬਿੰਦ ਸਿੰਘ ਜੀ ਉਹਨਾਂ ਦੇ ਬੱਚਿਆਂ ਦੀ ਕੀ ਕੁਰਬਾਨੀ ਆ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਜੋ ਕਿ ਵਿਸ਼ਾਲ ਨਗਰ ਕੀਰਤਨ ਫਤਿਹ ਸਿੰਘ ਕਲੋਨੀ ਤੋਂ ਕੱਢਿਆ ਜਾ ਰਿਹਾ ਹੈ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਕੇ ਰਹਿਨੁਮਾਈ ਹੇਠ ਅੱਜ ਸਭ ਸੰਗਤਾਂ ਜੋ ਕਿ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਔਰ ਛੋਟੇ ਸਾਹਿਬਜ਼ਾਦੇ ਦੇ ਸ਼ਹੀਦੀ ਦਿਹਾੜੇ ਵੀ ਚੱਲ ਰਹੇ ਹਨ। 27, 13 ਛੋਟੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਹੈ ਔਰ ਅੱਜ ਗੁਰੂ ਗੋਬਿੰਦ ਸਿੰਘ ਜੀ ਦੇ ਨੂੰ ਸਮਰਪਿਤ ਨਗਰ ਕੀਰਤਨ ਕੱਢਿਆ ਜਾ ਰਿਹਾ ਹੈ, ਜੋ ਕਿ ਆਪ ਸਭ ਸੰਗਤਾਂ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਲੱਖ ਲੱਖ ਵਧਾਈ ਹੋਵੇ, ਲੱਖ ਲੱਖ ਵਧਾਈ ਹੋਵੇ। ਵਾਹਿਗੁਰੂ ਜੀ ਕੀ ਫਤਿਹ।